ਇਹ weight loss ਕਾੜਾ ਜੀ 100% ਤੇ ਸ਼ਰਤੀਆ ਕੰਮ ਕਰਦਾ, ਕਿਉਂਕਿ ਅਸੀਂ ਜਿਹੜਾ ਇਹ ਘਰੇ ਵਰਤਿਆ ਹੋਇਆ। ਇਹਨਾਂ ਦਾ weight ਦੇਖੋ 90 ਕਿਲੋ ਸੀ ਮੇਰੇ ਹਸਬੈਂਡ ਦਾ, ਤੇ ਇਹਨਾਂ ਨੂੰ ਇਹ ਪੇਟ ਵਾਸਤੇ ਕਿਸੇ ਨੇ ਦੱਸਿਆ ਸੀ ਤੇ ਬਹੁਤ ਸੌਖਾ, ਤਿੰਨ ਚੀਜ਼ਾਂ ਤੋਂ ਸਿਰਫ ਬਣਨਾ। ਇੱਕ ਗਿਲਾਸ ਆਪਾਂ ਪਾਣੀ ਦਾ ਲੈਣਾ ਹੈਗਾ, ਇੱਕ ਗਿਲਾਸ ਆਪਾਂ ਪਾਣੀ ਲਿਆ ਤੇ ਇਹਨੂੰ ਆਪਾਂ ਗਰਮ ਰੱਖਤਾ। ਕਿਸੇ ਵੀ ਨੋਰਮਲ ਭਾਂਡੇ ਦੇ ਵਿੱਚ ਲੈ ਲਓ, ਜਿਵੇਂ ਘਰੇ ਆਪਣੇ ਕੌਲੇ ਇੱਦਾਂ ਹੁੰਦੇ ਆ, ਉਹ ਆਪਾਂ ਲੈ ਸਕਦੇ ਹੁੰਦੇ ਆ। ਤੇ ਇਹਦੇ ਵਿੱਚ ਆਪਾਂ ਧਨੀਆ ਜਿਹੜਾ ਪਾ ਲਿਆ। ਸਭ ਤੋਂ ਪਹਿਲਾਂ ਆਪਾਂ ਧਨੀਆ ਪਾਉਣਾ, ਸਾਬਤ ਧਨੀਆ। ਜਿਹੜੇ ਜੈਂਟਸ ਆ ਉਹ ਧਨੀਆ ਨਾ ਪਾਉਣ, ਲੇਡੀਜ਼ ਆ ਜਿਹੜੀਆਂ ਉਹ ਧਨੀਆ ਪਾ ਸਕਦੀਆਂ, ਜੈਂਟਸ ਸਿਰਫ ਬਾਕੀ ਦੀਆਂ ਦੋ ਚੀਜ਼ਾਂ ਹੀ ਪਾਉਣ। ਹੁਣ ਆਪਾਂ ਇਹਦੇ ਵਿੱਚ ਪਾਉਣੀ ਆ ਜੀ ਸੌਂਫ, ਇੱਕ ਚਮਚਾ ਜਿਹੜਾ ਸੌਂਫ ਪਾਇਆ। ਇਹ ਤਿੰਨੇ ਚੀਜ਼ਾਂ ਆਪਾਂ ਉਬਾਲਾਂਗੇ। ਤੇ ਹੁਣ ਜਿਹੜਾ ਆਪਾਂ ਜੀਰਾ ਪਾਉਣਾ, ਉਹ ਚਮਚੇ ਤੋਂ ਥੋੜ੍ਹਾ ਜਿਹਾ ਤੁਸੀਂ ਘੱਟ ਪਾ ਸਕਦੇ ਆ, ਅੱਧਾ ਚਮਚਾ ਵੀ ਪਾ ਸਕਦੇ ਆ। ਤੇ ਇਹ ਤਿੰਨਾਂ ਚੀਜ਼ਾਂ ਨੂੰ ਘੱਟੋ ਘੱਟ ਤੁਸੀਂ ਰਾਤ ਨੂੰ 5 ਮਿੰਟ ਉਬਾਲਣਾ, ਸ਼ਾਮ ਨੂੰ ਇਹਨੂੰ ਉਬਾਲ ਕੇ ਰੱਖਣਾ ਇਸ ਤਰ੍ਹਾਂ, ਤੇ ਸੁਬਾਹ ਆਪਾਂ ਇਹ ਪਾਣੀ ਆ ਜਿਹੜਾ ਪੀਣਾ ਹੁੰਦਾ। ਇਹਦਾ ਚੰਗੀ ਤਰ੍ਹਾਂ 5 ਮਿੰਟ ਤੁਸੀਂ ਲਾਉਣੇ ਆ ਵੀ ਇਹ ਚੰਗੀ ਤਰ੍ਹਾਂ ਉਬਲ ਜੇ। ਇਸ ਤਰ੍ਹਾਂ ਉਬਾਲ ਕੇ ਇਹਨੂੰ ਉਬਾਲਣਾ ਜ਼ਰੂਰ, ਚੰਗੀ ਤਰ੍ਹਾਂ ਉਬਾਲਣਾ ਮਤਲਬ। ਤੇ ਇਹਦੇ ਵਿੱਚ ਕੀ ਹੁੰਦਾ ਵੀ ਇਹਨੂੰ ਆਪਾਂ ਉਬਾਲ ਕੇ ਰੱਖਣਾ ਹੈਗਾ, ਜਦੋਂ ਢੱਕ ਕੇ ਬਸ ਰੱਖ ਦੇਣਾ ਤੇ ਸੁਬਾਹ ਪੀਣਾ। ਤੇ ਜੇਕਰ ਸਰਦੀ ਦਾ ਮੌਸਮ ਆ ਤਾਂ ਤੁਸੀਂ ਸੁਬਾਹ ਥੋੜ੍ਹਾ ਗਰਮ ਕਰਕੇ ਪੀ ਲਓ, ਤੇ ਹੁਣ ਜਿਵੇਂ ਠੀਕ ਮੌਸਮ ਆ ਤਾਂ ਇਹਨੂੰ ਨੋਰਮਲ ਤੁਸੀਂ ਇੱਦਾਂ ਹੀ ਜਿਹੜਾ ਪੀ ਸਕਦੇ ਹੋ। ਇਸ ਤਰ੍ਹਾਂ ਉਬਾਲਾ ਜਿਹੜਾ ਇਹਨੂੰ ਚੰਗੀ ਤਰ੍ਹਾਂ ਆਉਣਾ ਚਾਹੀਦਾ। ਇਹ ਪੇਟ ਦਾ ਜਿਹੜਾ weight ਹੈਗਾ ਉਹਨੂੰ ਘਟਾਉਂਦਾ ਹੈਗਾ, ਕਿਉਂਕਿ ਇਹ ਕੋਈ ਵੀ ਆਪਾਂ ਸੁਣੀ ਗਿਣੀ ਗੱਲ ਨਹੀਂ, ਇਹ ਘਰੇ ਵਰਤੀ ਹੋਈ ਆ। ਇਹਨਾਂ ਦਾ ਘੱਟੋ ਘੱਟ 20-25 ਕਿਲੋ weight ਆ ਜਿਹੜਾ ਉਹ ਘਟਿਆ, 90 ਸੀਗਾ। ਤੇ ਹੁਣ ਇਹਨਾਂ ਦੀ ਤੁਸੀਂ ਹੁਣ ਵਾਲੀ ਦੇਖਿਓ, ਇਹ ਪੀਂਦੇ ਹੈਗੇ ਆ ਡੇਲੀ, ਵੀ ਹੁਣ ਇਹ ਕਿੱਦਾਂ ਦੇ, ਇਹਨਾਂ ਦਾ ਕਿੰਨਾ ਜਿਹੜਾ ਫਰਕ ਪਿਆ ਹੈਗਾ। ਤੇ ਹੁਣ ਜਦੋਂ ਸੁਬਾਹ ਹੋ ਜੇ, ਸਾਰੀ ਰਾਤ ਇਹਨੂੰ ਆਪਾਂ ਇੱਦਾਂ ਹੀ ਰੱਖਣਾ ਹੈਗਾ, ਤੇ ਸੁਬਾਹ ਜਿਹੜਾ ਹੈਗਾ ਇਹਨੂੰ ਆਪਾਂ ਇੱਦਾਂ ਪੁਣ ਕੇ ਚੰਗੀ ਤਰ੍ਹਾਂ ਇੱਦਾਂ ਹਿਲਾ ਲੈਣਾ। ਇੱਦਾਂ ਨਹੀਂ ਵੀ ਇਕੱਲਾ ਉੱਤੋਂ ਉੱਤੋਂ ਪਾਣੀ ਜਿਹਾ ਆਪਾਂ ਪੀ ਲਿਆ, ਹਿਲਾ ਕੇ ਚੰਗੀ ਤਰ੍ਹਾਂ। ਇਹਦਾ ਟੇਸਟ ਆ ਜਿਹੜਾ ਉਹ ਕੋਈ ਮਾੜਾ ਨਹੀਂ ਹੁੰਦਾ, ਕਿਉਂਕਿ ਸੌਂਫ ਜੀਰਾ ਵੈਸੇ ਵੀ ਆਪਾਂ ਖਾਂਦੇ ਹਾਂ, ਹੈ ਨਾ, ਧਨੀਆ ਦਾ ਟੇਸਟ ਵੀ ਕੋਈ ਮਾੜਾ ਨਹੀਂ ਹੁੰਦਾ ਤੇ ਪੀਣਾ ਜਿਹੜਾ ਔਖਾ ਨਹੀਂ, ਕਿਉਂਕਿ ਸੁਬਾਹ ਸੁਬਾਹ ਜੇ ਕੋਈ ਆਪਾਂ ਉੱਦਾਂ ਦੀ ਚੀਜ਼ ਲੈਂਦੇ ਹਾਂ ਤਾਂ ਬਹੁਤ ਔਖਾ ਲੱਗਦਾ। ਤੇ ਇਹਨੂੰ ਨੋਰਮਲ ਜਿਵੇਂ ਆਪਾਂ ਕੋਸਾ ਪਾਣੀ ਪੀਂਦੇ ਹਾਂ, ਉੱਦਾਂ ਆਪਾਂ ਜਿਹੜਾ ਇਹਨੂੰ ਪੀ ਸਕਦੇ ਹੁੰਦੇ ਹਾਂ। ਤੇ ਇਹਨੂੰ ਪੀਣ ਦਾ ਵੀ ਇੱਕ ਤਰੀਕਾ ਹੈਗਾ। ਜਦੋਂ ਕਦੇ ਵੀ ਤੁਸੀਂ ਇਹਨੂੰ ਪੀਣਾ, ਇੱਦਾਂ ਇਹ ਬਣ ਜਾਂਦਾ, ਮਤਲਬ ਤੁਹਾਨੂੰ ਮੈਂ ਦਿਖਾਉਣੀ ਆ ਚਮਚੇ ਦੇ ਨਾਲ, ਇਸ ਤਰ੍ਹਾਂ ਜਿਵੇਂ ਉਹ ਬੱਚਿਆਂ ਨੂੰ ਕੋਈ ਆਪਾਂ ਦਵਾਈ ਦਿੰਦੇ ਹੁੰਦੇ ਹਾਂ ਨਾ ਪੀਣ ਵਾਲੀ, ਇੱਦਾਂ ਇਹਦਾ ਕਲਰ ਜਿਹਾ ਜਿਹੜਾ ਇਸ ਤਰ੍ਹਾਂ ਦਾ ਹੋ ਜਾਏਗਾ। ਇਹਦੇ ਵਿੱਚ ਕੋਈ ਮਤਲਬ ਨੁਕਸਾਨ ਨਹੀਂ, ਬਹੁਤ ਵਧੀਆ ਇਹ ਪੀਣ 'ਚ ਹੁੰਦਾ ਗਾ। ਤੇ ਇਹ ਤੁਹਾਨੂੰ ਪੀ ਕੇ ਦਿਖਾਉਂਦੇ। ਇਹ ਤਾਂ ਹੁਣ ਚਲੋ ਅਸੀਂ ਬਾਹਰ ਸੀਗੇ ਤੇ ਖੜ੍ਹੇ ਪੀ ਰਹੇ, ਪਰ ਤੁਸੀਂ ਇਹਨੂੰ ਬੈਠ ਕੇ ਪੀਣਾ ਹਮੇਸ਼ਾ ਤੇ ਘੁੱਟ-ਘੁੱਟ ਕਰਕੇ ਪੀਣਾ, ਐਂ ਨਹੀਂ ਵੀ ਤੁਸੀਂ ਇਕੱਠਾ ਹੀ ਇਹਨੂੰ ਪੀ ਲਓ। ਤੇ ਬਹੁਤ ਵਧੀਆ ਇਹਦਾ ਰਿਜ਼ਲਟ ਆ ਤੁਹਾਡੇ ਪੇਟ ਵਾਸਤੇ, ਤੁਹਾਨੂੰ ਜਿਹੜੀ ਥਕਾਵਟ ਰਹਿੰਦੀ ਆ ਉਹ ਨਹੀਂ ਰਹੇਗੀ। ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਤੁਹਾਡੀਆਂ ਕਵਰ ਹੋ ਜਾਣਗੀਆਂ, ਮਤਲਬ ਤੁਸੀਂ ਹਮੇਸ਼ਾ ਜਿਹੜੇ ਐਕਟਿਵ ਵੀ ਰਹੋਗੇ ਤੇ ਜਿਹੜਾ weight ਆ ਉਹ ਪੇਟ ਦਾ ਵੀ ਘੱਟ ਕਰੇਗਾ ਤੇ ਸਾਰਾ ਬਾਡੀ weight ਵੀ ਜਿਹੜਾ ਘੱਟ ਹੋਏਗਾ। ਉਹ ਤੁਸੀਂ ਹੁਣ ਦੇਖ ਹੀ ਰਹੇ ਹੋ, ਇਹਨਾਂ ਦੀ ਪਹਿਲਾਂ ਵਾਲੀ ਫੋਟੋ ਵੀ ਤੁਸੀਂ ਦੇਖੀ ਆ। ਇਹਨਾਂ ਨੂੰ ਕਿਸੇ ਨੇ ਪੇਟ ਵਾਸਤੇ ਜਿਹੜਾ ਦੱਸਿਆ ਸੀਗਾ। ਹਮੇਸ਼ਾ ਜਿਹੜਾ ਤੁਸੀਂ ਐਕਟਿਵ ਰਹੋਗੇ, ਕਦੇ ਵੀ ਥਕਾਵਟ ਆ ਜਿਹੜੀ ਤੁਹਾਨੂੰ ਫੀਲ ਨਹੀਂ ਹੋਏਗੀ ਤੇ ਹਮੇਸ਼ਾ ਜਿਹੜਾ ਇਹਦੇ ਨਾਲ ਖਿੜੇ ਖਿੜੇ ਤੁਸੀਂ ਰਹੋਗੇ। ਨੀਂਦ ਆ ਜਿਹੜੀ ਤੁਹਾਨੂੰ ਚੰਗੀ ਆਏਗੀ, ਕਦੇ ਥਕਾਵਟ ਆ ਜਿਹੜੀ ਉਹ ਨਹੀਂ ਹੋਏਗੀ। ਤੇ ਕਾੜਾ ਕੋਈ ਨੁਕਸਾਨ ਨਹੀਂ, ਸਾਰਿਆਂ ਨੇ ਇਹਨੂੰ ਬਣਾ ਕੇ ਸੁਬਾਹ ਜਿਹੜਾ ਉਹ ਪੀਣਾ ਹੀ ਪੀਣਾ। ਘਰੇ ਸਾਰੀਆਂ ਚੀਜ਼ਾਂ ਪਈਆਂ ਹੁੰਦੀਆਂ। ਮੈਂ Veerpal Kaur Sekhon Jaito. ਬਾਕੀ ਫੇਕ ਆਈਡੀਆਂ ਵਾਲੇ ਜਿਹੜੇ ਕੁੱਤੇ ਭਕਾਈ ਕਰਦੇ ਉਹ ਕਰੀ ਜਾਣ, ਉਹਨਾਂ ਤੋਂ ਸਾਨੂੰ ਕੋਈ ਘਬਰਾਹਟ ਨਹੀਂ ਹੈਗੀ। ਅਸੀਂ ਕਦੇ ਵੀ ਕੋਈ ਗਲਤ ਚੀਜ਼ ਆ ਜਿਹੜੀ ਉਹ ਨਹੀਂ ਕੀਤੀ।